ਟਰੈਕਟਰ ਦਵਾਓ ਉਨਾਹਠ ਗਿਆਰਾਂ।
ਨਾਟਕ ਹੈ ਲੈਣਾ। ਡੱਲੂ ਤੈਨੂੰ ਗਲਤ ਸਮਝ ਗਿਆ ਬੰਦੇ।
ਯਾਰ ਡਰਨਾ ਨਹੀਂ ਹੈ, ਵੈਸੇ ਨਹੀਂ ਉਠਾਏਂਗੇ।
ਟਾਇਰ ਦਬਦਾ ਹੋਇਆ, ਟਾਇਰ ਵੱਲ ਫੋਕਸ ਮਾਰੀਏ ਥੋੜਾ ਜਿਹਾ। ਏ ਓ ਮਾਈ ਗॉड, ਓ ਮਾਈ ਗॉਡ।
ਟਾਇਰ ਦੱਬਦੇ ਹੋਏ ਦੋਨੇ ਕੁਆਂਟਲ ਕੁਆਂਟਲ ਦੇ ਬੰਦੇ ਬੈਠ ਚੁੱਕੇ ਨੇ। ਉਹ ਚੱਲ ਪੈ, ਲੈ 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 ਲੈ।
ਕਹਿੰਦੇ ਦੇਖੋ ਜੀ, ਮੋਟਰਸਾਈਕਲ ਰੋਕ ਲਿਆ ਤੇ ਉਹ ਜੀ, ਲੋ ਜੀ, ਕਹਿੰਦੇ ਵਜਨ ਵਜਨ ਸਹਿ ਨਹੀਂ ਸਕਿਆ ਜੀ। ਪਹਾੜਾਂ ਦੇ ਇਲਾਕੇ ਤੇ ਕਹਿੰਦੇ ਸਾਡਾ ਜੋਂਗਾ ਦਬਦਾ ਨਹੀਂ, ਪੈਸਲ ਸ਼ੇਰ ਦਵਾਇਆ।
ਲੋ ਜੀ, ਟਾਈਮ ਹੋ ਗਿਆ ਜੀ ਸਵਾ ਨੌ ਤੇ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਮੇਲੇ ਦੀ ਰੌਣਕਾਂ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਲਈਆਂ। ਹੁਣ ਆਪਾਂ ਆਪਣਾ ਮੋਟਰਸਾਈਕਲ ਲਾਤਾ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕਦੇ ਹਾਂ ਜੀ, ਫਿਰ ਤੁਹਾਨੂੰ ਜਿਹੜੀ ਸਾਰੇ ਮੇਲੇ ਦੀਆਂ ਰੌਣਕਾਂ ਨੇ ਉਹ ਦਿਖਾਉਂਦੇ। ਤੇ ਮੇਰੇ ਵੱਲੋਂ ਤੇ ਮੇਰੇ ਸਾਰੇ ਯਾਰਾਂ ਦੋਸਤਾਂ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਆਜੋ ਜੀ, ਬਣੇ ਰਹੋ ਤੇ ਮੇਲੇ ਨੂੰ ਇੰਜੋਏ ਕਰੋ। ਚਲੋ ਜੀ, ਆ ਚਲੀਏ, ਆ ਜਾਓ।
ਚਲੋ ਜੀ।
ਵੱਲੋਂ ਜਾਰੀ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਰਬੱਤ ਸੰਗਤ ਜਿੱਥੇ ਵੀ ਮਾਈ ਭਾਈ ਵੱਡਾ ਤੇਰਾ ਦਰਬਾਰ ਸੱਚਾ ਸਰਬ ਕਲਾ ਭਰਪੂਰ ਦੀਸੈ ਜਗਤ ਦਾ ਨਾਮ ਦਾ ਸੰਗਾ ਤੁਧ ਆਗੈ ਬਿਨਵਤਾ ਬਿਨਵਤਾ ਬਿਨਵਤਾ।
ਹਾਂ, ਬਾ ਪੜਿਓ, ਉਹ ਭੇਟਾ ਇਹਦੀ।
ਬੇਟਾ ਕੋਈ ਨਹੀਂ।
ਦੱਸ ਤੇ ਦਿੱਤੀ ਬਾਬਾ ਜੀ ਭੇਟਾ ਤੈਨੂੰ ਵੀ ਰੋਜ਼ ਪੜ੍ਹਿਓ ਘਰੇ।
ਮੈਂ ਬੋਲੂੰਗਾ, ਤੂੰ ਸ਼ਾਰਟ ਲੈ ਲਈ। ਇੱਧਰ ਮੈਂ ਉਰੇ ਖੜਿਆ ਹੈ।
ਉਹ ਇੱਧਰ ਉੱਧਰ ਨਹੀਂ।
ਲੋ ਜੀ, ਹੁਣ ਆਪਾਂ ਨੇ ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਹਾਂ ਸਰੋਵਰ ਕੰਨੀ। ਆਜੋ ਤੁਹਾਨੂੰ ਸਰੋਵਰ ਦੇ ਵੀ ਦਰਸ਼ਨ ਕਰਵਾ ਦਈਏ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਸਰੋਵਰ ਕੰਨੀ ਜੀ। ਤੁਸੀਂ ਦੇਖ ਹੀ ਸਕਦੇ ਹੋ ਸੰਗਤ ਆਈ ਹੋਈ ਹੈ, ਪਰ ਇਸ ਵਾਰੀ ਭੀੜ ਘੱਟ ਹੈ, ਰਸ਼ ਘੱਟ ਹੈ, ਖਾਲੀ ਖਾਲੀ ਜਿਹਾ ਲੱਗ ਰਿਹਾ, ਕਿਉਂ ਅਜੇ ਸਵੇਰ ਦਾ ਸਮਾਂ ਜੀ। ਬਾਕੀ ਅੱਗੇ ਦੇਖੋ ਸੰਗਤ ਆਣੀ ਸਟਾਰਟ ਹੋ ਰਹੀ ਹੈ ਹੁਣ ਫੇਰ। ਲੋ ਜੀ, ਛਬੀਲ ਚੱਲਦੀ ਹੋਈ, ਆਪਾਂ ਵੀ ਜਲ ਪੀਂਦੇ ਹਾਂ। ਇਹ ਮੁੰਡਾ ਲੈ ਕੇ ਆਇਆ ਸਾਡੇ ਵਾਸਤੇ ਛਬੀਲ, ਹੈਂ ਹੈਂ ਦੰਦ ਕੱਢਦਾ ਹੋਇਆ। ਇੱਧਰ ਵੀ ਆ ਗਿਆ ਇੱਕ ਮੁੰਡਾ ਹੋਰ।
ਨਿਕਲੇ ਜਾਂਦੇ ਨੇ ਲੋਕ ਵੈਸੇ, ਕੱਢੇ ਨਹੀਂ ਕਦੇ ਆਪਾਂ।
ਹੋਰ ਕਿਤੇ ਬਾਈ
ਇਹ ਅੱਠ ਸੌ ਹੈ ਬਾਬਾ ਜੀ, ਇਹ ਅੱਠ ਸੌ ਆ ਨਹੀਂ?
ਲੋ ਜੀ, ਆਪਾਂ ਚੱਲਦੇ ਹਾਂ ਹੁਣ ਲੰਗਰ ਖਾਣ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਉਹ ਲੈਣ ਲੱਗ ਗਈ।
ਕਿੱਥੇ ਲੈਣ ਲੱਗ ਗਈ?
ਉੱਥੇ ਦੇਖੋ, ਆਪਾਂ ਮੱਥਾ ਟੇਕਿਆ ਆਰਾਮ ਨਾਲ।
ਕੀ ਕਰਨਾ? ਸਾਡੇ ਪਿੰਡ ਦੇ ਸਰਪੰਚ।
ਤੇ ਉਹ ਇਸ ਵਾਸਤੇ ਮੈਂ ਇਹ ਸ਼ਬਦ ਦੀ ਵਿਚਾਰ ਨਹੀਂ ਕਰਦਾ। ਜੇ ਸ਼ਬਦ ਦੀ ਵਿਚਾਰ ਵੱਲ ਜੁੜ ਗਿਆ ਤੇ ਫਿਰ ਘੰਟਾ ਸ਼ਬਦ ਦੀ ਵਿਚਾਰ ਤੇ ਲੱਗ ਜਾਣਾ, ਤੇ ਆਪਾਂ ਇਤਿਹਾਸ ਦੀ ਅੱਜ ਦੇ ਦਿਨ ਵਿਚਾਰ ਕਰਨੀ। ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਵਿਸਾਖ ਧੀਰਨ ਕਿਉ।
ਜਲ ਦੀ ਸੇਵਾ ਨਿਭਾਉਂਦੇ ਹੋਏ ਕਰਨੈਲ ਸਿੰਘ ਜੀ। ਹੋ ਠੀਕ ਹੋ? ਲੋ ਜੀ, ਖਾਸਾ ਤਕੜਾ ਹੀ ਬੁਲਬੁਲਾ ਚੱਕੀ ਫਿਰਦਾ ਬਾਈ। ਆ ਲੋ ਜੀ, ਹੁਣ ਡਬਲੂ ਕਹਿ ਰਿਹਾ ਵੀ ਮੈਨੂੰ ਟਰੈਕਟਰ ਦਵਾਓ ਉਨਾਹਠ ਗਿਆਰਾਂ।
ਬੈਟ ਲੈਣਾ,
ਨਾਟਕ ਹੈ ਲੈਣਾ।
ਆ ਬਾਈ ਦੇਖਦਾ ਹੋਇਆ ਵੀ ਸਾਡਾ ਸਮਾਨ ਨਾ ਚੱਕ ਲੇ।
ਉਹ ਬਾਈ ਆਪਣਾ ਹੀ ਆ, ਬੈਟ ਲੈਣਾ,
ਰੱਖ ਦੇ ਉੱਥੇ।
ਡੱਲੂ ਤੈਨੂੰ ਗਲਤ ਸਮਝ ਗਿਆ ਬੰਦੇ।
ਯਾਰ ਡਰਨਾ ਨਹੀਂ ਹੈ, ਵੈਸੇ ਨਹੀਂ ਉਠਾਏਂਗੇ। ਇਹ ਦੇਖੋ ਜੀ, ਅੰਬ ਲੱਛਣ ਖਣਾਂਦਾ ਹੋਇਆ। ਇਹ ਗੁੱਡੀ ਲੈਣੀ ਹੈ ਕਰਾ ਮੰਨੇ। ਨਰਵੈਰ ਸਿੰਘ ਹਾਥੀ। ਲਓ ਜੀ, ਹੁਣ ਅਸੀਂ ਚੱਲੇ ਆਪਣੇ ਚੌਂਕੇ ਤੇ ਵਾਪਸ। ਆਪਾਂ ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ।
ਸਾਡਾ ਚੌਂਕਾ, ਸਾਡਾ ਚੌਂਕਾ ਜ਼ਰੂਰ ਦਿਖਾਇਓ। ਆਪਦਾ ਬੜਕਾ
ਇਹ ਉੱਧਰ ਪਹੁੰਚ ਚੁੱਕੇ ਨੇ ਲਵਲੀ ਸਿੰਘ ਜੀ,
ਪੈਰ ਦਬਦਾ ਹੋਇਆ, ਪੈਰ ਵੱਲ ਫੋਕਸ ਮਾਰੀ ਥੋੜਾ ਜਿਹਾ। ਏ ਓ ਮਾਈ ਗॉड, ਓ my God, ਓ ਮਾਈ ਗॉड,
ਟਾਇਰ ਦੱਬਦੇ ਹੋਏ ਦੋਨੇ ਕੁਆਂਟਲ ਕੁਆਂਟਲ ਦੇ ਬੰਦੇ ਬੈਠ ਚੁੱਕੇ ਨੇ। ਉਹ ਨਿਰਵੈਰ ਸਿੰਘ ਬਲੌਗਰ, ਚਲੋ।
ਝੂਟਾ ਲੈਣਾ ਮੈਨੇ। ਦੇਖੋ ਜੀ, ਆਹ ਬੰਦਾ ਕਹਿ ਰਿਹਾ ਜੀ ਆਪਣਾ, ਆਹ ਬੰਦਾ ਕਹਿ ਰਿਹਾ ਮੈਂ ਆਹ ਝੂਟਾ ਲੈਣਾ। ਦੇਖੋ ਜੀ, ਫੇਰ ਕਹਿ ਰਿਹਾ ਆਹ ਲੈਣਾ ਜੀ। ਆਹ ਦੇਖੋ ਜੀ, ਬੇਇੱਜ਼ਤੀ ਹੋਈ, ਬਹੁਤ ਬੇਇੱਜ਼ਤੀ ਹੋਈ, ਰੱਜ ਗਏ।
ਕਹਿੰਦੇ ਟਾਇਰ ਦਬਦਾ ਹੋਇਆ। ਕਹਿੰਦੇ ਹੁਣ ਅਸੀਂ ਚੱਲੇ ਨੇ ਜੀ, ਦੇਖੋ ਜੀ।
ਉਹ ਚੱਲ ਪੈ, ਲੈ ਲੈ।
ਕਹਿੰਦੇ ਦੇਖੋ ਜੀ, ਮੋਟਰਸਾਈਕਲ ਰੋਕ ਲਿਆ ਤੇ ਉਹ ਜੀ, ਲੋ ਜੀ, ਕਹਿੰਦੇ ਵਜਨ ਵਜਨ ਸਹਿ ਨਹੀਂ ਸਕਿਆ ਜੀ। ਪਹਾੜਾਂ ਦੇ ਇਲਾਕੇ ਤੇ ਕਹਿੰਦੇ ਸਾਡਾ ਚੌਂਕਾ ਦਬਦਾ ਨਹੀਂ, ਪੈਸਲ ਸ਼ੇਰ ਦਵਾਇਆ। ਕਹਿੰਦੇ ਬਹੁਤ ਹੀ ਦਿੱਕਤ ਪਰੇਸ਼ਾਨੀ ਨਾਲ ਚੜਿਆ। ਕਹਿੰਦੇ ਅੱਜ ਪੁਲਿਸ ਵਾਲੇ ਬੜੇ ਆਏ, ਨੂੰ ਵਾਪਸ ਚੱਲੇ ਨੇ। ਰੌਣਕ ਲੱਗ ਰਹੀ ਹੈ। ਓਹੋ, ਕਹਿੰਦੇ ਅੱਜ ਤਾਂ ਚੂੜੇ ਵਾਲੇ ਵੀ ਆਈ ਹੋਈ ਹੈ। ਆਹ ਦੇਖੋ ਜੀ, ਸਾਡਾ ਬੰਦਾ ਮਿਲ ਗਿਆ ਜੀ, ਅਸੀਂ ਲੱਭਦੇ ਫਿਰ। ਕਹਿੰਦੇ ਪੰਜ ਹਜ਼ਾਰ ਠੇਕਾ ਲਿਆ ਨਾ, ਪੰਜ ਹਜ਼ਾਰ ਵਾਪਸ ਲੈ ਲਿਆ ਇਸ ਤੇ। ਓਹੋ, ਦੇਖੋ ਜੀ, ਪ੍ਰਮੋਸ਼ਨ ਹੋ ਗਈ, ਬੰਦੇ ਨੇ ਦੁਕਾਨ ਚੇਂਜ ਕਰ ਲਈ।
ਪ੍ਰਮੋਸ਼ਨ ਹੋ ਗਈ।
ਓਹੋ, ਸਾਡਾ ਬੰਦਾ ਦੇਖੋ ਜੀ, ਕਹਿੰਦਾ ਦੁੱਖ ਬੜਾ ਹੀ ਖੁਸ਼ ਹੁੰਦਾ ਹੋਇਆ।
ਲੋ ਜੀ, ਹੁਣ ਸ਼ਾਮ ਦਾ ਵੇਲਾ, ਤੁਸੀਂ ਲਾਈਟਿੰਗ ਲੂਟਿੰਗ ਦੇਖ ਹੀ ਸਕਦੇ ਹੋ। ਤੇ ਸਵੇਰੇ ਤਾਂ ਭੀੜ ਨਹੀਂ ਸੀ, ਹੁਣ ਤਾਂ ਲਾਈਨ ਵੱਡੀ ਲੱਗੀ ਹੋਈ ਹੈ, ਸੰਗਤ ਪਹੁੰਚ ਰਹੀ ਹੈ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਲੰਗਰ ਹਾਲ 'ਚ। ਹੁਣ ਆਪਾਂ ਖਾਂਦੇ ਹਾਂ ਲੰਗਰ, ਭੁੱਖ ਲੱਗ ਰਹੀ ਸੀ ਕਾਫੀ। ਸੰਗਤ ਲੰਗਰ ਛਕ ਰਹੀ ਹੈ ਜੀ। ਹੁਣ ਹੋ ਗਈ ਭੀੜ, ਸਵੇਰੇ ਤਾਂ ਭੀੜ ਹੈ ਨਹੀਂ ਸੀ ਜੀ, ਹੁਣ ਸੰਗਤ ਕਾਫੀ ਆਈ ਚੁੱਕੀ।
ਖੇਡਣ ਗੱਤਕਾ ਚੜ ਕੇ ਘੋੜਿਆਂ ਉੱਤੇ ਬਹਿ ਕੇ ਬਈ, ਆਈਆਂ ਸੰਗਤਾਂ ਨੂੰ ਫਿਰ ਆਪਣੇ ਜੋਹਰ ਵਿਖਾਉਂਦੇ। ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਲਓ ਜੀ, ਜਵਾਕ ਲੈਂਦੇ ਹੋਏ ਨਜ਼ਾਰੇ ਨਜ਼ਾਰੇ। ਇਹਨਾਂ ਨੇ ਉਰੀ ਚੰਡੀਗੜ੍ਹ ਬਣਾ ਤਿਆ, ਸੁਖਨਾ ਝੀਲ ਬਣਾ ਛੱਡੀ ਏ ਜਵਾਕਾਂ ਨੇ। ਇਹਦਾ ਦਿੰਦੇ ਹੱਥ ਦੇ ਰਿਹਾ, ਮਾਰ ਲਈ ਰੇਸ। ਆ ਚੱਲ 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 ਪੁੱਤਰਾ ਚੱਲ।